ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Mehtaab Creation ਜੀ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਹੀ ਆਪਾਂ ਤੁਹਾਨੂੰ ਦਿਖਾਉਂਦੇ ਆ ਇਹ ਡੋਗੀ ਵਾਲਾ ਸਵੈਟਰ। ਇਹ ਸੀ ਸਵੈਟਰ 8-9 ਸਾਲ ਦੇ ਬੱਚੇ ਦਾ ਬਣਾਇਆ। ਇਹ 10 ਸਾਲ ਤੱਕ ਆਰਾਮ ਨਾਲ ਆਊਗਾ, ਕਿਉਂਕਿ ਅਸੀਂ ਖੁੱਲ੍ਹਾ ਡੁੱਲਾ ਬਣਾਇਆ, ਕਿਉਂਕਿ ਇਹ ਜਿਹੜਾ ਡਿਜ਼ਾਈਨ ਹੈ ਇਹ ਬਹੁਤ ਔਖਾ ਪਾਇਆ। ਹਰੇਕ ਸਿਲਾਈ ਤੇ ਡਿਜ਼ਾਈਨ ਬਦਲਦਾ, ਹਰੇਕ ਸਿਲਾਈ ਤੇ। ਇਹ ਆਪਾਂ ਦੇਖ ਕੇ ਡਿਜ਼ਾਈਨ ਪਾ ਸਕਦੇ ਹਾਂ। ਤੇ ਇਹਦੇ ਜੀ ਆਪਾਂ 44 44 ਜੋਟਿਆਂ ਤੇ ਲਾਇਆ ਇਹ, ਦੋਨੇ ਪਾਸਿਆਂ ਦੇ 44 ਅਗਲੇ ਦੇ ਨੇ, 44 ਪਿਛਲੇ ਦੇ ਨੇ। ਫਿਰ ਅਸੀਂ ਇੰਨਾ ਬਣਾ ਕੇ ਇਹ ਡੋਗੀ ਸ਼ੁਰੂ ਕੀਤਾ। ਇਹ ਡੋਗੀ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਆਰਾਮ ਨਾਲ ਜ਼ੂਮ ਕਰਕੇ ਵੀਡੀਓ ਨੂੰ ਦੇਖ ਸਕਦੇ ਹੋ, ਕਿਉਂਕਿ ਇਹ ਇਕੱਲੀ ਇਕੱਲੀ ਸਿਲਾਈ ਪਾ ਕੇ ਤਾਂ ਵੀਡੀਓ ਬਣਾਉਣੀ ਬਹੁਤ ਔਖੀ ਹੈ। ਤੇ ਇਹ ਵੈਸੇ ਹੀ ਘੱਟ ਨਿਬੜਦਾ, ਜਦੋਂ ਵੀਡੀਓ ਬਣਾਉਣ ਲੱਗੇ ਫਿਰ ਤਾਂ ਮੁਸ਼ਕਲ ਨਾਲ ਹੀ ਬੁਣਿਆ ਜਾਊਗਾ। ਤੇ ਅਸੀਂ ਆਹ ਕਲਰ ਡੋਗੀ ਵਾਲੇ ਇਹਦੇ ਵਿੱਚ ਪਾਏ ਨੇ। ਇਹ ਅਸੀਂ 8-9 ਸਾਲ ਦੇ ਬੱਚੇ ਦਾ ਬਣਾਇਆ ਤੇ 14 ਇੰਚ ਕਰਕੇ ਅਸੀਂ ਮੋਢੇ ਕੱਢ ਲਏ। ਅਸੀਂ ਮੋਢੇ ਕੱਢਿਆ, ਮਤਲਬ ਇੰਨਾ ਅਸੀਂ ਬਾਰਡਰ ਤੋਂ ਬਾਅਦ ਇੰਨਾ ਬੁਣ ਕੇ ਅਸੀਂ ਡੋਗੀ ਸ਼ੁਰੂ ਕੀਤਾ ਸੀ, ਤੇ ਉਦੋਂ ਬਾਅਦ ਡੋਗੀ ਖਤਮ ਹੁੰਦੇ ਹੀ ਅਸੀਂ ਗਲਾ ਤੇ ਮੋਢੇ ਦੋਨੋਂ ਕੱਢ ਲਏ। ਜੇ ਅਸੀਂ ਗਲਾ ਪਹਿਲਾਂ ਕੱਢਦੇ ਸੀ ਤਾਂ ਡੋਗੀ ਦੀ ਸ਼ੇਪ ਖਰਾਬ ਹੁੰਦੀ ਸੀ, ਤਾਂ ਕਰਕੇ ਇਹ ਖੁੱਲ੍ਹਾ ਡੁੱਲਾ ਹੀ ਬਣ ਗਿਆ। ਜੇ ਅਸੀਂ ਬੱਚੇ ਦੇ ਹਿਸਾਬ ਨਾਲ ਤਾਂ ਇਹ ਤੋਂ ਛੋਟਾ ਵੀ ਚੱਲ ਸਕਦਾ ਸੀ। ਤੇ ਫਿਰ ਅਸੀਂ ਜਿਹੜੇ ਮਤਲਬ ਡੋਗੀ ਦੇ ਵਿੱਚ ਕਲਰ ਨੇ ਉਹੀ ਅਸੀਂ ਇੱਥੇ ਪਾਏ ਨੇ। ਤੇ ਜਿਹੜਾ ਆਹ ਕਲਰ ਅਲੱਗ ਦਾ ਰਹਿ ਗਿਆ, ਇਹ ਅਸੀਂ ਹੁਣ ਇਹਨੂੰ ਮਤਲਬ ਇਹ ਕਲਰ ਦੇ ਵਿੱਚੋਂ ਅਸੀਂ ਡੋਗੀ ਦੇ ਵਿੱਚ ਇਹ ਕਲਰ ਪਾਉਣਾ ਸੀ, ਪਰ ਸਾਨੂੰ ਜਚਿਆ ਨਹੀਂ, ਫਿਰ ਅਸੀਂ ਉਧੇੜਤਾ ਬੁਣਦਿਆਂ ਬੁਣਦਿਆਂ ਨੇ। ਅਸੀਂ ਆਹ ਚੀਜ਼ ਸੀ ਜਿਹੜੀ ਇਹ ਗ੍ਰੀਨ ਪਾਉਣ ਦੀ ਸਲਾਹ ਸੀ, ਪਰ ਸਾਨੂੰ ਜਚਿਆ ਨਹੀਂ, ਫਿਰ ਅਸੀਂ ਵਾਈਟ ਹੀ ਕਰਤਾ। ਤੇ ਤਾਂ ਕਰਕੇ ਇਹ ਔੜ ਰਹਿ ਗਿਆ ਕਲਰ, ਮਤਲਬ ਇਹਦੇ ਵਿੱਚ ਸਾਨੂੰ ਜਚ ਨਹੀਂ ਰਿਹਾ। ਤੇ ਇਹਨੂੰ ਵੀ ਅਸੀਂ ਸੈੱਟ ਕਰਾਂਗੇ, ਬਾਅਦ 'ਚ ਇਹਦੀ ਵੀਡੀਓ ਬਣਾ ਕੇ ਪਾਵਾਂਗੇ ਵੀ ਇਹਨੂੰ ਅਸੀਂ ਕਿਵੇਂ ਕਰਾਂਗੇ, ਇੱਥੋਂ ਉਧੇੜੇ ਬਗੈਰ ਕਿਵੇਂ ਇਹਨੂੰ ਠੀਕ ਕਰਾਂਗੇ। ਇੱਥੋਂ ਆਪਾਂ ਸਵੈਟਰ ਤਾਂ ਉਧੇੜ ਨਹੀਂ ਸਕਦੇ, ਪਰ ਅਸੀਂ ਬਾਰਡਰ ਬਾਰਡਰ ਇਕੱਲਾ ਉਧੇੜਾਂਗੇ। ਤੇ ਪਿਛਲਾ ਪਾਸਾ ਆਪਾਂ ਕੀਤਾ ਜੀ ਇਹ ਲਾਈਨਾਂ ਵਾਲਾ, ਸਿੱਧੀ ਸਿਲਾਈ ਸਾਰੀ ਸਿੱਧੀ ਪਾਈ ਗਏ ਆ, ਤੇ ਪੁੱਠੀ ਪੁੱਠੀ ਸਿਲਾਈ ਸਾਰੀ ਪੁੱਠੀ, ਤੇ ਸਿੱਧੀ ਸਿਲਾਈ ਦੇ ਵਿੱਚ ਅਸੀਂ 12 ਕੁੰਡਿਆਂ ਬਾਅਦ ਇੱਕ ਕੁੰਡਾ ਅਸੀਂ ਪੁੱਠਾ ਪਾਇਆ ਸਿੱਧੀ ਸਿਲਾਈ 'ਚ। 12 ਕੁੰਡਿਆਂ ਬਾਅਦ ਇੱਕ ਕੁੰਡਾ ਪੁੱਠਾ। ਤੇ ਇਸ ਤਰ੍ਹਾਂ ਇਹ ਸਾਨੂੰ ਪਲੇਨ ਨਾਲੋਂ ਇਹ ਜ਼ਿਆਦਾ ਜਚਿਆ ਵੀ ਅਸੀਂ ਇਸ ਤਰ੍ਹਾਂ ਬਣਾਈਏ। ਤੇ ਗਲੇ ਮੋਢਿਆਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਹੀ ਵੀਡੀਓ ਪਾਈ ਹੈ। ਇਹਦੇ ਅਸੀਂ 40 40 ਜੋੜ ਮੋਢਿਆਂ ਦੇ ਨੇ ਤੇ 40 ਤੇ 60 ਜੋੜ ਹੈਗੇ ਨੇ ਇਹਦੇ ਗਲੇ ਦੇ।
ਨੌ ਨੌ ਸਲਾਈਆਂ ਦਾ ਅਸੀਂ, 8-9 ਸਲਾਈਆਂ ਦਾ ਅਸੀਂ ਗਲਾ ਤੇ ਮੋਢੇ ਕੀਤੇ ਨੇ ਤੇ ਬੱਚੇ ਦੇ ਬਹੁਤ ਵਧੀਆ ਆਇਆ। ਅਸੀਂ ਪਾ ਕੇ ਵੀ ਫੋਟੋ ਕੀਤੀ ਹੈ, ਉਹ ਵੀ ਪਾ ਦਿਆਂਗੇ ਨਾਲ ਵੀਡੀਓ ਦੇ। ਤੇ ਆਹ ਅਸੀਂ ਤੁਹਾਨੂੰ ਜਦੋਂ ਆਹ ਕਲਰ ਕੱਢਿਆ ਨਾ, ਉਦੋਂ ਤੁਹਾਨੂੰ ਅਸੀਂ ਵੀਡੀਓ ਅਲੱਗ ਬਣਾ ਕੇ ਦਿਖਾਵਾਂਗੇ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਇਓ।